ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਸ੍ਰੀ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ 24 ਅੰਗ ਦੇ ਉੱਤੇ, ਸ੍ਰੀ ਰਾਗ ਮਹੱਲਾ ਪਹਿਲਾ, ਘਰ ਤੀਜਾ। ਤੋ ਸ਼ਬਦ ਦੀਆਂ ਕੁਝ ਪੰਕਤੀਆਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਹਨ। ਇਹਨਾਂ ਦੇ ਵਿਸਰਾਮ ਨੂੰ ਸਮਝੀਏ ਔਰ ਉਹਦੇ ਅਰਥ ਭਾਵ ਨੂੰ ਸਮਝੀਏ। ਤੋ ਸਭ ਤੋਂ ਪਹਿਲਾਂ ਸ਼ਬਦ ਦਾ ਜਿਹੜਾ ਪਹਿਲਾ ਬੰਦ ਹੈ, ਅਮਲ ਕਰ ਧਰਤੀ, ਬੀਜ ਸ਼ਬਦੋ ਘਰ, ਸੱਚ ਕੀ ਆਬ ਨਿਤ ਦੇ ਪਾਣੀ। ਇਹ ਸ਼ਬਦ ਨੂੰ ਪੜ੍ਹਿਆ ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਕਿਸੇ ਕਾਜੀ ਨਾਲ ਗੱਲ ਹੋ ਰਹੀ ਹੋਵੇ, ਕਿਸੇ ਕਾਜੀ ਨੂੰ ਸਤਿਗੁਰ ਸਮਝਾ ਰਹੇ ਹੋਣ। ਤੋ ਸਤਿਗੁਰੂ ਪਾਤਸ਼ਾਹ ਉਸ ਕਾਜੀ ਨੂੰ ਇਸ ਤਰ੍ਹਾਂ ਸਮਝਾਉਂਦੇ ਨੇ ਕਿ ਹੇ ਕਾਜੀ, ਅਮਲ ਪੁਲਿੰਗ ਇੱਕ ਵਚਨ ਹੈ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਰਮ, ਜਿਹਨੂੰ ਅਸੀਂ ਇੱਦਾਂ ਕਹਿ ਲਈਏ ਸਾਡੀ ਕਰਨੀ। ਅਮਲ ਕਰ ਧਰਤੀ, ਕਰ ਦੇ ਰਾਰੇ ਨੂੰ ਸਿਹਾਰੀ ਲੱਗੇ ਕਰਕੇ, ਕਰਨਾ ਜਾਂ ਬਣਾਉਣਾ, ਇਸ ਤਰ੍ਹਾਂ ਅਰਥ ਕੀਤਾ ਜਾਂਦਾ। ਅਮਲ ਕਰ ਧਰਤੀ, ਜਿਵੇਂ ਧਰਤੀ ਦੇ ਵਿੱਚ ਬੀਜ ਪਾਈਦਾ, ਜੰਮ ਪੈਂਦਾ, ਇਸੇ ਤਰ੍ਹਾਂ ਜਿਹੜੇ ਤੇਰੇ ਕਰਮ ਹੈ ਨਾ, ਇਹਨਾਂ ਨੂੰ ਧਰਤੀ ਬਣਾ। ਅਮਲ ਕਰ ਧਰਤੀ, ਹੇ ਕਾਜੀ, ਕਰਨੀ ਨੂੰ ਧਰਤੀ ਬਣਾ ਕੇ, ਬੀਜ ਸ਼ਬਦੋ ਕਰ, ਤੇ ਜਿਵੇਂ ਧਰਤੀ ਵਿੱਚ ਬੀਜ ਪਾਇਆ ਜਾਂਦਾ, ਗੁਰੂ ਦੇ ਸ਼ਬਦ ਨੂੰ ਆਪਣੀ ਕਰਨੀ ਵਿੱਚ ਪਾ ਕੇ। ਫਿਰ ਕਹਿੰਦੇ ਨੇ, ਜਦੋਂ ਤੂੰ ਇਸ ਤਰ੍ਹਾਂ ਆਪਣੇ ਅਮਲ ਦੇ ਵਿੱਚ, ਆਪਣੀ ਕਰਨੀ ਦੇ ਵਿੱਚ ਗੁਰੂ ਦੇ ਸ਼ਬਦ ਨੂੰ ਪਾਏਗਾ, ਜਪੇਗਾ, ਪਰਮਾਤਮਾ ਦੀ ਬੰਦਗੀ ਕਰੇਗਾ, ਤੇ ਤੇਰੇ ਅੰਦਰ ਜਿਹੜਾ ਉਹ ਅੰਤਰ ਖੂਟ ਆ, ਅੰਮ੍ਰਿਤ ਭਰਿਆ ਹੈ, ਉਹਦੀ ਫਿਰ ਚਮਕ ਆਵੇਗੀ, ਉਹ ਪ੍ਰਕਾਸ਼ ਹੋਵੇਗਾ। ਤੇ ਫਿਰ ਸੱਚ ਕੀ ਆਬ, ਆਬ ਬੱਬੇ ਨਾਲ, ਜਦੋਂ ਅਸੀਂ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਇਹਨਾਂ ਸ਼ਬਦਾਂ ਨੂੰ ਪੜ੍ਹਾਂਗੇ, ਸਾਡੇ ਬੁੱਲ੍ਹ ਜੁੜ ਕੇ ਆਵਾਜ਼ ਨਿਕਲੇਗੀ। ਪਰ ਜਦੋਂ ਅਸੀਂ ਜਈਆ, ਰਾਰਾ, ਲੱਲਾ, ਵਾਵਾ, ਇਹਨਾਂ ਸ਼ਬਦਾਂ ਦਾ ਉਚਾਰਨ ਕਰਾਂਗੇ, ਬੁੱਲ੍ਹ ਨਾਲ ਜੁੜਨਗੇ ਨਹੀਂ। ਤੋ ਕਦੇ ਵੀ ਬੱਬਾ ਬੋਲਣਾ ਹੋਵੇ, ਬੁੱਲ੍ਹ ਜੋੜ ਕੇ ਆਵਾਜ਼ ਨਿਕਲੇਗੀ, ਦੋਨੇ ਬੁੱਲ੍ਹ ਇੱਕ ਦੂਜੇ ਨਾਲ ਜੁੜਨਗੇ। ਤੋ ਕਿਆ ਪਾਠ ਹੈ? ਆਬ। ਜਿਹਨੂੰ ਆਬ ਕਹਿਤਾ, ਉੱਥੇ ਵਾਵਾ ਬਣ ਜਾਣਾ। ਸੱਚ ਕੀ ਆਬ, ਆਪਣੇ ਕਰਮਾਂ ਦੇ ਵਿੱਚ ਗੁਰੂ ਦਾ ਸ਼ਬਦ ਪਾਉਣ ਦੇ ਨਾਲ ਜਦੋਂ ਸੱਚ ਦੇ ਨਾਲ ਜੁੜਿਆ ਜਾਂਦਾ, ਤਾਂ ਉਸ ਸੱਚ ਦੀ ਚਮਕ ਨਾਲ। ਇੱਥੇ ਆਬ ਸ਼ਬਦ ਦਾ ਅਰਥ ਹੈ ਚਮਕ, ਸੁੰਦਰਤਾ, ਜੋ ਪ੍ਰੋਫੈਸਰ ਕਾਹਨ ਸਿੰਘ ਨਾਭਾ ਜੀ ਨੇ ਕੀਤੇ ਨੇ। ਫਾਰਸੀ ਦੇ ਵਿੱਚ, ਜਦੋਂ ਫਾਰਸੀ ਭਾਸ਼ਾ ਵਿੱਚ ਸ਼ਬਦ ਨੂੰ ਪੜ੍ਹਾਂਗੇ, ਤਾਂ ਆਬ ਦਾ ਅਰਥ ਹੁੰਦਾ ਹੈ ਪਾਣੀ, ਜਿਵੇਂ ਪੰਜਾਬ ਪੰਜ ਦਰਿਆਵਾਂ ਦਾ ਪਾਣੀ, ਦੁਆਬ, ਦੁਆਬਾ, ਦੋ ਦਰਿਆਵਾਂ ਦਾ ਪਾਣੀ। ਇਸ ਤਰ੍ਹਾਂ ਆਬ ਫਾਰਸੀ ਵਿੱਚ ਪਾਣੀ ਹੁੰਦਾ, ਪਰ ਸੰਸਕ੍ਰਿਤ ਭਾਸ਼ਾ ਦੇ ਵਿੱਚ ਇਹਦਾ ਅਰਥ ਚਮਕ ਜਾਂ ਸੁੰਦਰਤਾ ਵੀ ਹੁੰਦਾ ਹੈ। ਤੋ ਜਦੋਂ ਆਪਣੇ ਕਰਮਾਂ ਵਿੱਚ ਗੁਰੂ ਦਾ ਸ਼ਬਦ ਪਾਏਗਾ ਤੇ ਫਿਰ ਉਸ ਪਰਮਾਤਮਾ ਦੇ ਨਾਮ ਦੀ ਚਮਕ ਜਿਹੜੀ ਅੰਦਰ ਸੁੰਦਰਤਾ ਜਿਹੜੀ ਪੈਦਾ ਹੋਣੀ ਹੈ, ਤਾਂ ਉਹ ਸੁੰਦਰਤਾ ਦਾ ਨਿਤ ਦੇ ਪਾਣੀ, ਉਸ ਬੀਜ ਨੂੰ ਪਾਣੀ ਦੇ, ਭਾਵ ਉਹ ਸੁੰਦਰਤਾ ਬਣੀ ਰਹੇ, ਰੂਟੀਨ ਦੇ ਵਿੱਚ ਨਾਮ ਜਪਦਾ ਰਹੇ, ਪਰਮਾਤਮਾ ਨੂੰ ਚੇਤੇ ਕਰਦਾ ਰਹੋ। ਦੇਖੋ, ਸੰਸਾਰ ਦੇ ਕੰਮ ਕਰਾਂਗੇ, ਜੇ ਅਸੀਂ ਇੱਕ ਦਿਨ ਕੰਮ ਨਾ ਕਰੀਏ, ਸਾਨੂੰ ਕੰਮ ਭੁੱਲਦਾ ਨਹੀਂ, ਨਾ ਕੋਈ ਫਰਕ ਪੈਂਦਾ ਹੈ। ਅਸੀਂ ਅਗਲੇ ਦਿਨ ਉਨੀ ਮਿਹਨਤ ਕਰਕੇ ਉਸ ਕੰਮ ਨੂੰ ਕਰ ਸਕਦੇ ਹਾਂ। ਪਰ ਨਾਮ ਦੇ ਵਿੱਚ ਜੇ ਕਿਤੇ ਰੋਜ਼ ਨਿਤਨੇਮ ਕਰਨ ਵਾਲਾ ਇੱਕ ਦਿਨ ਨਾਗਾ ਪਾਉਂਦਾ ਹੈ, ਤਾਂ ਉਹ ਬਹੁਤ ਜ਼ਿਆਦਾ ਪਛੜ ਜਾਂਦਾ ਹੈ, ਪਿੱਛੇ ਰਹਿ ਜਾਂਦਾ ਹੈ। ਇਹ ਪ੍ਰਮਾਤਮਾ ਦੇ ਨਾਮ ਦਾ ਔਰ ਸੰਸਾਰ ਦੇ ਕੰਮ ਦਾ ਫਰਕ ਹੈ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ, ਉਹ ਜਿਹੜੀ ਰੋਜ਼ ਕਰਨੀ ਦੇ ਵਿੱਚ ਸ਼ਬਦ ਪਾ ਕੇ, ਭਾਵ ਚੰਗੀ ਕਰਨੀ ਕਰਕੇ ਗੁਰੂ ਸ਼ਬਦ ਨੂੰ ਜਪ ਕੇ ਜਿਹੜੀ ਚਮਕ ਆਈ, ਉਹ ਪਾਣੀ ਰੋਜ਼ ਇਸ ਬੀਜ ਨੂੰ ਦਿੰਦਾ ਰਹੀਂ। ਗੁਰੂ ਸ਼ਬਦ ਦੇ ਬੀਜ ਨੂੰ, ਭਾਵ ਰੋਜ਼ ਗੁਰੂ ਗੁਰੂ ਜਪਦਾ ਰਹੀਂ। ਹੋਏ ਕਿਰਸਾਨ, ਹੁਣ ਬੀਜ ਪੈਦਾ ਕਰਨਾ ਕਿਸਾਨ ਦਾ ਕੰਮ ਹੈ। ਇਸ ਤਰ੍ਹਾਂ ਤੂੰ ਕਿਰਸਾਨ ਬਣ ਕੇ ਈਮਾਨ ਜਮਾਏ ਲੈ। ਕਿਰਸਾਨ ਪੁਲਿੰਗ ਇੱਕ ਵਚਨ ਨਾਨੇ ਨੌਂਕੜ ਹੈ, ਈਮਾਨ ਵੀ ਪੁਲਿੰਗ ਇੱਕ ਵਚਨ ਹੈ, ਨੰਨੇ ਨੌਂਕੜ ਹੈ। ਤੋ ਈਮਾਨ ਦੇ ਅਰਥ ਹੁੰਦੇ ਨੇ ਸ਼ਰਧਾ, ਵਿਸ਼ਵਾਸ, ਭਰੋਸਾ। ਤੋ ਇੱਥੇ ਅਰਥ ਹੋਵੇਗਾ ਵਿਸ਼ਵਾਸ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇਦਾਂ ਫਿਰ ਪਰਮਾਤਮਾ ਤੇ ਵਿਸ਼ਵਾਸ ਪੈਦਾ ਕਰ ਲੈ, ਤੈਨੂੰ ਰੱਬ ਦੇ ਉੱਤੇ ਵਿਸ਼ਵਾਸ ਆ ਜਾਵੇ। ਭਿਸ਼ਤ ਦੋਜਕ, ਭਿਸ਼ਤ ਕਹਿੰਦੇ ਸਵਰਗ ਨੂੰ, ਦੋਜਕ ਕਹਿੰਦੇ ਨਰਕ ਨੂੰ। ਮੂੜੇ, ਐ ਮੂਰਖ, ਏਵ ਜਾਣੀ, ਜੇ ਇਸ ਤਰ੍ਹਾਂ ਤੂੰ ਕਰੇਗਾ, ਐਦਾਂ ਤੈਨੂੰ ਸਵਰਗ ਦਾ ਨਾਲੇ ਨਰਕ ਦਾ ਪਤਾ ਲੱਗ ਜਾਣਾ ਕਿ ਸਵਰਗ ਤੇ ਨਰਕ ਕਿਆ ਨੇ। ਜਿਹੜੇ ਤੂੰ ਇਹ ਕਹਿੰਦਾ ਰਹਿੰਦਾ ਵੀ ਭਿਸ਼ਤ ਦੇ ਵਿੱਚ ਆਹ ਮਿਲੇਗਾ, ਆਹ ਮਿਲੇਗਾ, ਉਹ ਵੀ ਮਿਲੇਗਾ, ਨਰਕ ਦੇ ਵਿੱਚ ਦੁੱਖ ਮਿਲੇਗਾ, ਤੈਨੂੰ ਆਪ ਨੂੰ ਪਤਾ ਲੱਗ ਜਾਣਾ ਕਿ ਸਹੀ ਮਾਇਨੇ 'ਚ ਭਿਸ਼ਤ ਔਰ ਦੋਜ਼ਖ ਹੈ ਕਿਆ ਹੈ। ਵੈਸੇ ਸਿੱਧੇ ਸ਼ਬਦਾਂ ਵਿੱਚ ਅਰਥ ਇਹੀ ਨੇ, ਜੇ ਸੁੱਖ ਹੈ ਸਵਰਗ ਹੈ, ਜੇ ਦੁੱਖ ਹੈ ਤਾਂ ਨਰਕ ਹੈ। ਬਸ ਇੰਨੀ ਕੁ ਵਿਆਖਿਆ ਬਹੁਤ ਹੈ। ਰਹਾਉ ਦੀ ਪੰਕਤੀ ਸਤਿਗੁਰ ਕਹਿੰਦੇ ਨੇ, ਮਤ ਜਾਣ ਸਹਿ ਗੱਲੀਂ ਪਾਇਆ। ਹੁਣ ਸੱਸਾ ਹਾਹੇ ਨੂੰ ਸਿਹਾਰੀ ਹੈ, ਪਰ ਜਦੋਂ ਅਸੀਂ ਮੁਹਾਰਨੀ ਪੜ੍ਹਾਂਗੇ ਨਾ, ਉੱਥੇ ਹਾਹੇ ਦੀ ਸਿਹਾਰੀ ਦੀ ਆਵਾਜ਼ ਹੇ ਇਸ ਤਰ੍ਹਾਂ ਆਵੇਗੀ, ਉਹਨੂੰ ਹੇ ਲੰਮਾ ਵੀ ਨਹੀਂ ਕਰ ਸਕਦੇ। ਤੋ ਇੱਥੇ ਜੇ ਅਸੀਂ ਕਹੀਏ ਇਹਨੂੰ ਸਹੇ ਇਸ ਤਰ੍ਹਾਂ ਪੜ੍ਹਾਂਗੇ, ਨਹੀਂ। ਜਦੋਂ ਅੱਖਰ ਅੱਖਰ ਜੋੜ ਕੇ ਸ਼ਬਦ ਬਣਦਾ ਹੈ, ਉਹਨਾਂ ਸ਼ਬਦਾਂ ਵਿੱਚ ਲਗਾ ਮਾਤਰਾ ਦੀ ਆਵਾਜ਼ ਕਿਵੇਂ ਬਣਦੀ ਹੈ? ਵਿਦਵਾਨ ਨੇ ਇਹ ਗੱਲ ਕਹਿੰਦੇ ਨੇ ਕਿ ਹਾਹੇ ਨੂੰ ਸਿਹਾਰੀ ਲੱਗੀ ਹੋਵੇ, ਉਸ ਤੇ ਪਿਛਲਾ ਸ਼ਬਦ ਮੁਕਤ ਹੋਵੇ, ਪਿਛਲਾ ਅੱਖਰ ਮੁਕਤਾ ਹੋਵੇ, ਤੋ ਇਹ ਸਿਹਾਰੀ ਉਹਦੇ ਉੱਤੇ ਦੁਲਾਮ ਦੇ ਰੂਪ ਵਿੱਚ ਬੋਲਦੀ ਹੈ। ਤੋ ਸੱਸੇ ਦੁਲਾਮਾ ਹਾਹਾ, ਇਹਨੂੰ ਅਸੀਂ ਸਹਿ ਪੜ੍ਹਾਂਗੇ।
ਤੇ ਬਿੰਦੀ ਲਾ ਕੇ ਵੀ ਪੜ੍ਹਿਆ ਜਾ ਸਕਦਾ ਪੈਰ ਵਿੱਚ ਸ਼ਹਿ। ਤੋ ਸਹਿ ਜਾਂ ਸ਼ਹਿ ਕੁਛ ਵੀ ਪਾਠ ਦਾ ਉਚਾਰਨ ਹੋ ਸਕਦਾ। ਜੋ ਸੰਪਰਦਾਵਾਂ ਦੇ ਵਿੱਚ, ਟਕਸਾਲ ਦੇ ਵਿੱਚ ਪੜ੍ਹਾਇਆ ਜਾਂਦਾ ਹੈ, ਉੱਥੇ ਬਿੰਦੀ ਪੈਰ ਵਿੱਚ ਨਹੀਂ ਵਰਤੀ ਜਾਂਦੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਪੈਰ ਵਿੱਚ ਬਿੰਦੀ ਨਹੀਂ ਵਰਤੀ ਗਈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਧਕ ਵੀ ਨਹੀਂ ਵਰਤੀ ਗਈ, ਪਰ ਅਧਕ ਬੋਲਣ ਵਿੱਚ ਉਸ ਵੇਲੇ ਆਉਂਦੀ ਹੁੰਦੀ ਸੀ ਔਰ ਪੈਰ 'ਚ ਬਿੰਦੀ ਵੀ ਬੋਲਣ ਵਿੱਚ ਆਉਂਦੀ ਸੀ। ਜਿਵੇਂ ਮਸੱਕਤ ਸ਼ਬਦ ਸੱਸੇ ਤੇ ਅਧਕ ਲਾ ਕੇ ਬੋਲਦੇ ਆ, ਪਰ ਜੇ ਪੈਰ 'ਚ ਬਿੰਦੀ ਲਾਵਾਂਗੇ ਮਸ਼ੱਕਤ। ਸ਼ੇਰ ਸ਼ਬਦ ਹੈ, ਸੱਸੇ ਪੈਰ 'ਚ ਬਿੰਦੀ ਲਾ ਕੇ ਬੋਲਣਾ ਪਵੇਗਾ ਸ਼ੇਰ, ਪਰ ਜੇ ਤੋਲਣ ਦੀ ਗੱਲ ਤਾਂ ਸੇਰ। ਤੋ ਖੈਰ, ਜਦੋਂ ਅਸੀਂ ਗੁਰਬਾਣੀ ਪਾਠ ਦਰਪਣ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਪੜ੍ਹਾਂਗੇ, ਉੱਥੇ ਵੀ ਉਹਨਾਂ ਨੇ ਲੱਲੇ ਦੇ ਉੱਤੇ ਬਿੰਦੀ ਲਾ ਕੇ ਇਸ ਪਾਠ ਨੂੰ ਗਲੀ, ਉਹ ਤਾਂ ਜਿੱਕਿਆ ਤਾਂ ਨਹੀਂ, ਉਹਨਾਂ ਨੇ ਅਧਕ ਨਹੀਂ ਲਾਈ, ਗੱਲੀ ਨਹੀਂ ਕਿਹਾ, ਗਲੀ ਇਸ ਤਰ੍ਹਾਂ ਲਿਖਿਆ ਉੱਥੇ, ਤੇ ਇਸ ਤਰ੍ਹਾਂ ਇਹਨੂੰ ਪੜ੍ਹਨਾ ਹੈ। ਉੱਤੇ ਬਿੰਦੀ ਲਾਈ ਹੈ, ਅਧਕ ਵੀ ਵਰਤਦੇ ਨੇ, ਪਰ ਪੈਰ 'ਚ ਬਿੰਦੀ ਨਹੀਂ ਵਰਤਦੇ। ਲੋੜ ਪਏ ਤੇ ਜੇ ਅਸੀਂ ਅਧਕ ਵਰਤ ਸਕਦੇ ਹਾਂ ਨਾ, ਤਾਂ ਪੈਰ 'ਚ ਬਿੰਦੀ ਵੀ ਵਰਤ ਸਕਦੇ ਹਾਂ ਅਰਥ ਨੂੰ ਸਮਝਣ ਵਾਸਤੇ। ਇੱਕ ਸੱਜਣ ਨੇ ਮੈਨੂੰ ਕਮੈਂਟ ਕਰਕੇ ਪੁੱਛਿਆ ਸੀ ਵੀ ਭਾਈ ਸਾਹਿਬ, ਤੁਸੀਂ ਗਿਆਨੀ ਗੁਰਬਚਨ ਸਿੰਘ ਦੀ ਗੱਲ ਕਰਦੇ ਹੋ, ਪਾਠ ਤੁਸੀਂ ਮਿਸ਼ਨਰੀਆਂ ਮੁਤਾਬਕ ਕਰਦੇ ਹੋ। ਤਾਂ ਮੈਂ ਸੱਜਣ ਨੂੰ ਜਵਾਬ ਦਿੱਤਾ ਸੀ, ਵੀਰ ਜੀ, ਅਸਲ ਦੇ ਵਿੱਚ ਨਾ ਮੈਂ ਮਿਸ਼ਨਰੀ ਹਾਂ, ਨਾ ਹੀ ਟਕਸਾਲੀ ਹਾਂ, ਮੈਂ ਪਾਠ ਅਰਥ ਮੁਤਾਬਕ ਕਰਦਾ ਹਾਂ ਤਾਂ ਕਿ ਮੇਰੇ ਪੜ੍ਹਨ ਦੇ ਨਾਲ ਕਿਸੇ ਨੂੰ ਸਮਝ ਆ ਸਕੇ, ਮੇਰੀ ਪੜ੍ਹੀ ਹੋਈ ਬਾਣੀ ਹੀ ਕਿਸੇ ਨੂੰ ਸਮਝ ਆ ਜਾਵੇ। ਤੋ ਮਤ ਜਾਣ, ਮਤਾਂ ਹੀ ਜਾਣੀ ਇਹ ਗੱਲ, ਸਹਿ ਉਹ ਜਿਹੜਾ ਖਸਮ ਹੈ, ਪਰਮਾਤਮਾ ਹੈ, ਗੱਲੀਂ ਪਾਇਆ, ਪਾਇਆ ਮਤਲਬ ਪ੍ਰਾਪਤ ਕਰ ਲਿਆ, ਗੱਲੀਂ ਗੱਲਾਂ ਨਾਲ ਵੀ ਉਹ ਪਰਮਾਤਮਾ ਗੱਲਾਂ ਨਾਲ ਮਿਲ ਜਾਂਦਾ। ਮਤਾਂ ਹੀ ਇਹ ਗੱਲ ਨਾ ਸਮਝੀਂ ਕਿਤੇ, ਐਸਾ ਨਹੀਂ ਹੁੰਦਾ ਕਦੇ ਵੀ, ਪਰਮਾਤਮਾ ਗੱਲਾਂ ਨਾਲ ਨਹੀਂ ਮਿਲਦਾ ਹੈ। ਮਾਲ ਕੈ ਮਾਣੈ, ਠੱਗੀ ਕਰਕੇ, ਫਰੇਬੀ ਕਰਕੇ ਮਾਲ, ਜਾਇਦਾਦ, ਪੈਸਾ ਇਕੱਠਾ ਕਰ ਲਿਆ ਉਹਦੇ ਮਾਣ ਵਿੱਚ। ਰੂਪ ਕੀ ਸੋਭਾ, ਕਿਸੇ ਪਰ ਇਸਤਰੀ ਦੀ ਸੁੰਦਰਤਾ ਦੇਖ ਕੇ ਉਹਦੀ ਸੋਭਾ ਦੇ ਵਿੱਚ। ਏਤ ਵਿਧੀ ਜਨਮ ਗਵਾਇਆ। ਜਿਹੜਾ ਗੱਲਾਂ ਨਾਲ ਰੱਬ ਕਹਿੰਦੇ ਨੇ, ਗੱਲਾਂ ਨਾਲ ਰੱਬ ਮਿਲ ਜਾਂਦਾ, ਉਹ ਤਾਂ ਫਿਰ ਏਦਾਂ ਹੀ ਆਪਣਾ ਜਨਮ ਗਵਾ ਲੈਂਦਾ ਕਿ ਉਹਦੇ ਕੋਲ ਚਾਰ ਪੈਸੇ ਆ ਗਏ, ਹੰਕਾਰ ਕਰੇਗਾ, ਦੂਜੇ ਦੀ ਸੁੰਦਰਤਾ ਦੇਖ ਕੇ ਉਹਦੇ ਵਿੱਚ ਮਨ ਵਿਕਾਰੀ ਕਰੇਗਾ, ਸੋਭਾ ਕਰੇਗਾ ਉਹਦੀ, ਏਦਾਂ ਹੀ ਫਿਰ ਉਹਦਾ ਜਨਮ ਬੇਕਾਰ ਚੱਲ ਜਾਂਦਾ। ਏਦਾਂ ਕਰਨ ਵਾਲੇ ਨੇ ਜਨਮ ਗਵਾ ਲਿਆ। ਇਹ ਰਹਾਉ ਦੀ ਪੰਕਤੀ ਹੈ। ਹੁਣ ਅਗਲੀ ਗੱਲ ਕਹਿੰਦੇ ਨੇ, ਐਬ ਤਨ ਚਿੱਕੜੋ। ਐਬ ਤਨ, ਤਨ ਦੇ ਨੰਨੇ ਨਾਲ ਸਿਹਾਰੀ ਹੈ, ਐਬ ਇਸ, ਤਨ ਦੇ ਨੰਨੇ ਨਾਲ ਸਿਹਾਰੀ, ਤਨ ਵਿੱਚ। ਗੁਰਬਾਣੀ ਵਿਆਕਰਨ ਦਾ ਨਿਯਮ ਹੈ, ਜਦੋਂ ਸਿਹਾਰੀ ਲੱਗੀ ਹੋਵੇ ਤਨ ਨੂੰ, ਉਹ ਤਨ ਵਿੱਚ ਅਰਥ ਹੁੰਦਾ। ਪਰ ਜੇ ਤੱਤਾ ਨੰਨਾ ਤਨ, ਤੱਤਾ ਨੰਨੇ ਨੂੰ ਔਂਕੜ ਤਨ ਹੋਵੇ, ਉਹਦਾ ਅਰਥ ਸਰੀਰ ਹੁੰਦਾ। ਤੇ ਇੱਥੇ ਅਰਥ ਹੈ ਸਰੀਰ ਵਿੱਚ। ਇਸ ਸਰੀਰ ਵਿੱਚ ਚਿੱਕੜੋ, ਚਿੱਕੜ ਕਾਹਦਾ? ਵਿਕਾਰਾਂ ਦਾ। ਸਤਿਗੁਰ ਕਹਿੰਦੇ ਸਰੀਰ ਵਿੱਚ ਚਿੱਕੜ ਹੈ ਵਿਕਾਰਾਂ ਦਾ, ਤੇ ਚਿੱਕੜ 'ਚ ਰਹਿੰਦਾ ਡੱਡੂ। ਉਹ ਡੱਡੂ ਕੌਣ ਹੈ? ਇਹ ਮਨ ਮੀਂਡਕੋ।
ਮਨ ਪੁਲਿੰਗ ਇੱਕ ਵਚਨ, ਔਂਕੜ ਲੱਗੀ ਹੋਈ ਹੈ, ਇਹ ਇਹਦਾ ਪੜਨਾਮੀ ਵਿਸ਼ੇਸ਼ਣ ਹੈ। ਤੋ ਫਿਰ ਇਸ ਕਰਕੇ ਇੱਥੇ ਹਾਹੇ ਨੂੰ ਔਂਕੜ ਲੱਗੀ ਹੋਈ ਹੈ, ਇਹਨੂੰ ਇਹੋ ਪਾਠ ਉਚਾਰਨ ਕਰਨਾ ਗਲਤ ਹੈ। ਵਿਦਵਾਨ ਕਹਿੰਦੇ ਨੇ ਈੜੀ ਸਿਹਾਰੀ ਹਾਹੇ ਨੂੰ ਔਂਕੜ ਦਾ ਉਚਾਰਨ ਜਿਹੜਾ ਹੈ ਨਾ, ਉਹ ਪੁਲਿੰਗ ਇੱਕ ਵਚਨ ਦੀ ਵਿਸ਼ੇਸ਼ਤਾ ਕਰਕੇ ਹੈ। ਤੋ ਫਿਰ ਇਹਨੂੰ ਇਹੋ, ਇਹੋ ਨਹੀਂ ਕਹਿਣਾ ਬਹੁਤਾ ਜਿੱਕ ਕੇ। ਇਹ ਮਨ ਮੀਂਡਕੋ, ਸਰੀਰ ਤੇ ਵਿਕਾਰਾਂ ਦਾ ਚਿੱਕੜ ਹੈ, ਮਨ ਵਿੱਚ ਮੇਂਢਕ ਹੈ, ਪਰ ਉਸ ਚਿੱਕੜ ਵਿੱਚ ਫੁੱਲ ਵੀ ਹੁੰਦਾ ਹੈ, ਚਿੱਕੜ ਦੇ ਵਿੱਚ ਫੁੱਲ ਵੀ ਪੈਦਾ ਹੁੰਦਾ ਨਾ, ਪਰ ਉਸ ਫੁੱਲ ਦੀ ਕੀਮਤ ਡੱਡੂ ਨੂੰ ਨਹੀਂ ਪਤਾ। ਕਮਲ ਕੀ ਸਾਰ ਨਹੀਂ ਮੂਲ ਪਾਈ, ਉਸ ਡੱਡੂ ਨੇ ਚਿੱਕੜ ਦੇ ਵਿੱਚ ਉੱਗੇ ਹੋਏ ਕਮਲ ਦੀ ਸਾਰ ਨਹੀਂ ਜਾਣੀ। ਉਹਨੂੰ ਪਤਾ ਨਹੀਂ ਕਿ ਕਮਲ ਕਿਆ ਚੀਜ਼ ਹੈ, ਉਹਦੀ ਕਿਆ ਖੁਸ਼ਬੂ ਲਈਦੀ ਕਾਹਦੇ ਵਾਸਤੇ ਹੈ, ਉਹਨੂੰ ਪਤਾ ਹੀ ਕੁਛ ਨਹੀਂ ਉਹਦੇ ਬਾਰੇ, ਚਿੱਕੜ ਵਿੱਚ ਮਸਤ ਹੈ। ਐਦਾਂ ਹੀ ਸਰੀਰ ਵਿੱਚ ਵਿਕਾਰਾਂ ਦਾ ਚਿੱਕੜ ਹੈ, ਮਨ ਸਾਡਾ ਉਹਦੇ ਵਿੱਚ ਮਸਤ ਹੈ, ਤੇ ਜਿੱਥੇ ਅੰਦਰ ਪ੍ਰਮਾਤਮਾ ਦਾ ਨਾਮ, ਪਰਮੇਸ਼ਰ ਦੇ ਨਾਮ ਦੀ ਸੁਗੰਧੀ ਹੈ, ਉਹਦਾ ਸਾਨੂੰ ਵੀ ਗਿਆਨ ਨਹੀਂ ਹੈ। ਭੌਰ ਉਸਤਾਦ, ਉਸਤਾਦ ਹੁੰਦਾ ਗੁਰੂ, ਤੇ ਭੌਰਾ ਗੁਰੂ ਬਣ ਕੇ ਆਉਂਦਾ ਉੱਥੇ। ਉਹ ਆ ਕੇ ਕਮਲ ਦੇ ਫੁੱਲ ਤੇ ਗੁੰਜਾਰ ਪਾਉਂਦਾ, ਉਹ ਸਮਝਾਉਂਦਾ ਵੀ ਡੱਡੂ, ਚਿੱਕੜ ਤੇ ਕੁਛ ਨਹੀਂ ਹੈ, ਇਸ ਫੁੱਲ ਵਿੱਚ ਸੁਗੰਧੀ ਹੈ। ਪਰ ਡੱਡੂ ਉਸ ਗੱਲ ਨੂੰ ਸਮਝਦਾ ਨਹੀਂ ਹੈ। ਜੇ ਗੁਰੂ ਦੀ ਗੱਲ ਨੂੰ ਸੁਣੇਗਾ, ਭੌਰੇ ਦੀ ਗੱਲ ਨੂੰ ਸੁਣੇਗਾ, ਫਿਰ ਸਮਝ ਆਣੀ ਨਾ। ਏਦਾਂ ਹੀ ਵਿਕਾਰੀ ਮਨੁੱਖ ਵੀ ਗੁਰੂ ਦੀ ਗੱਲ ਨੂੰ ਕਦੇ ਸਮਝਦਾ ਨਹੀਂ ਹੈ। ਤੋ ਸਤਿਗੁਰ ਕਹਿੰਦੇ ਨੇ ਭੌਰ ਉਸਤਾਦ, ਭੌਰਾ ਗੁਰੂ ਬਣ ਕੇ, ਉਸਤਾਦ ਦਾ ਅਰਥ ਹੈ ਗੁਰੂ, ਨਿਤ ਭਾਖਿਆ ਬੋਲੇ। ਰੋਜ਼ ਜਿਵੇਂ ਭੌਰਾ ਜਾ ਕੇ ਗੰਜੂਰ ਪਾਉਂਦਾ ਨਾ, ਔਰ ਗੁਰੂ ਵੀ ਭਾਖਿਆ ਬੋਲਦਾ ਹੈ, ਭਾਸ਼ਾ ਬੋਲਦਾ ਹੈ ਕਿਹੜੀ? ਵਾਹਿਗੁਰੂ ਜਪ, ਰਾਮ ਰਾਮ ਜਪ, ਅੱਲਾ ਜਪ, ਉਸ ਮਾਲਕ ਨੂੰ ਚੇਤੇ ਕਰ। ਰੋਜ਼ ਗੰਜਵਾਰ ਜਿਹੜੀ ਹੈ ਗੁਰੂ ਸਾਡੇ ਕੰਨਾਂ ਦੇ ਵਿੱਚ ਪਾ ਰਿਹਾ ਕਿ ਨਾਮ ਜਪ। ਰੋਜ਼ ਗੁਰੂ ਸਾਹਿਬ ਤੋਂ ਹੁਕਮ ਸੁਣਦੇ ਆ, ਸਾਰੇ ਹੁਕਮਨਾਮਿਆਂ ਦੇ ਵਿੱਚ ਇਹੀ ਹੁੰਦਾ ਬੰਦਗੀ ਕਿਵੇਂ ਕਰਨੀ ਹੈ। ਭੌਰ ਉਸਤਾਦ, ਇੱਥੇ ਰੁਕਣਾ ਥੋੜੇ, ਨਿਤ ਭਾਖਿਆ ਬੋਲੇ। ਅੱਗੇ ਹੈ ਕਿਉ ਬੁਝੈ ਜਾਂ ਨਹਿ ਬੁਝਾਈ। ਬੁਝਾਈ ਹੁੰਦਾ ਸਮਝ। ਇਹ ਕਿਵੇਂ ਸਮਝੇ ਗੁਰੂ ਦੀ ਗੱਲ ਨੂੰ ਜਿਹਨੂੰ ਸੋਝੀ ਹੋਈ ਨਹੀਂ ਹੈ? ਬੁਝਾਈ ਦਾ ਮਤਲਬ ਇਹਨੂੰ ਸਮਝੇ ਨਹੀਂ ਹੈ। ਜਦ ਤੱਕ ਮਨ ਨੂੰ ਸਮਝੇ ਨਹੀਂ ਹੈ, ਡੱਡੂ ਨੂੰ ਫੁੱਲ ਦਾ ਪਤਾ ਹੀ ਨਹੀਂ ਹੈ, ਉਹ ਕਿਵੇਂ ਸਮਝੇ ਭੌਰੇ ਦੀ ਗੁੰਜਾਰ ਨੂੰ? ਅੰਦਰ ਪ੍ਰਮਾਤਮਾ ਦਾ ਨਾਮ, ਜਿਹੜਾ ਪਰਮੇਸ਼ਰ ਦਾ ਨਾਮ ਹੈ, ਉਹ ਕੋਮਲ ਫੁੱਲ ਦੀ ਤਰ੍ਹਾਂ ਹੈ, ਪਰ ਵਿਕਾਰਾਂ ਦੇ ਚਿੱਕੜ ਵਿੱਚ ਫਸੇ ਮਨ ਨੂੰ ਉਸ ਗੱਲ ਦਾ ਪਤਾ ਹੀ ਨਹੀਂ ਹੈ। ਇਸੇ ਕਰਕੇ ਗੁਰੂ ਸਮਝਾਉਂਦਾ ਹੈ, ਇਸੇ ਕਰਕੇ ਗੁਰੂ ਗਿਆਨ ਹੈ, ਇਸੇ ਕਰਕੇ ਗੁਰੂ ਪ੍ਰਕਾਸ਼ ਹੈ, ਇਸੇ ਕਰਕੇ ਗੁਰੂ ਸੋਝੀ ਦਾ ਦਾਤਾ ਹੈ। ਤੋ ਗੁਰੂ ਵਾਲੇ ਬਣ ਕੇ ਬੰਦਗੀ ਕਰਨੀ, ਪਰਮਾਤਮਾ ਚੇਤੇ ਕਰਨਾ। ਸੋ ਅਸੀਂ ਦੇਖਿਆ ਇਸ ਸ਼ਬਦ ਦੇ ਵਿੱਚ ਕਿਵੇਂ ਰੁਕਣਾ ਹੈ, ਕਿੱਥੇ ਰੁਕਣਾ, ਕਿੱਥੇ ਚੱਲਣਾ, ਕਿਵੇਂ ਵਿਸ਼ਰਾਮ ਲਾਣੇ ਨੇ ਤੇ ਕਿਵੇਂ ਇਸ ਸ਼ਬਦ ਦੇ ਅਰਥ ਭਾਵ ਨੇ। ਜਿੱਥੇ ਸਤਿਗੁਰੂ ਜੀ ਨੇ ਕਾਜੀ ਨੂੰ ਇਹ ਗੱਲਾਂ ਸਮਝਾਈਆਂ, ਉੱਥੇ ਸਾਨੂੰ ਵੀ ਸਮਝਾਈਆਂ, ਅਸੀਂ ਵੀ ਸਮਝੀਏ, ਗੁਰੂ ਵਾਲੇ ਬਣ ਕੇ ਬੰਦਗੀ ਕਰੀਏ, ਪ੍ਰਮਾਤਮਾ ਚੇਤੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।